ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਮੋਗਾ ਬੁੱਗੀਪੁਰੇ ਚੌਂਕ 'ਚ ਬਾਈ ਜੀ ਉਹਨਾਂ ਦਾ ਘਰ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ ਵਿਖਾਉਣੇ ਆ, ਤਿੰਨ ਮੱਝਾਂ, ਤਿੰਨੇ ਸੂਈਆਂ ਸਵਾਈਆਂ। ਇੱਕ ਬੂਰੀ ਨੀਲੀ ਰਾਵੀ ਦੀ, ਮਗਰ ਵੀ ਬੂਰਾ ਹੀ ਬੱਚਾ, ਦੋ ਮੋਹਰਾ ਦੀਆਂ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬਲਰਾਜ ਜੀ, ਠੀਕ ਹੈ ਜੀ?
ਹਾਂ, ਵਧੀਆ ਜੀ, ਕਿਰਪਾ ਦਾਤੇ।
ਮੈਂ ਤਾਂ ਗਰੀਬਾਂ ਦਾ ਫੋਨ ਵੀ ਚੱਕ ਲਿਆ ਕਰ ਭਰਾਵਾ, ਫਿਰ ਤਾਂ ਮੈਂ ਔਨ ਰਿਕਾਰਡਿੰਗ ਕਹਿਣ ਡਿਆ, ਐ ਨਹੀਂ ਕਹਿਣ ਡਿਆ, ਤੂੰ ਟਾਈਮ ਬਹੁਤ ਲਾਉਂਦਾ ਉਹ ਫੋਨ ਚੱਕਣ ਤੇ ਵੀ, ਐ ਨਾ ਕਰਿਆ ਕਰ।
ਸਹੀ।
ਅੱਛਾ ਬਲਰਾਜ, ਸਭ ਤੋਂ ਪਹਿਲਾਂ ਨਾ ਇਹਨਾਂ ਡਿਟੇਲ ਦੇਣ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਨਾ ਸਰੋਤਿਆਂ ਨੂੰ ਕਿ ਯਾਰ ਜਿਹੜੇ ਦਲਾਲ ਆ ਉਹਨਾਂ ਤੋਂ ਬਚੋ।
ਹਾਂਜੀ। ਹਾਂਜੀ।
ਇੱਕ ਦਲਾਲ ਮੱਝ ਲੈਣ ਆ ਗਿਆ ਬੂਰੀ।
ਠੀਕ ਹੈ ਜੀ।
ਮੈਨੂੰ ਕਹਿੰਦਾ ਕਿੱਥੇ ਗਰੀਬ ਨੇ ਲੈਣੀ ਆ। ਚਲੋ ਆਪਾਂ ਵੀ ਇਹ ਭਰਮ ਮੰਨ ਜਾਂਦੇ ਕਿ ਚੱਲ ਕੋਈ ਗਰੀਬ ਆ ਤੇ ਚੱਲ ਕੋਈ ਨਾ ਯਾਰ, ਅਸੀਂ ਨਹੀਂ ਕਮਾਈ ਕੀਤੀ, ਦੇ ਦਿਓ।
ਹਾਂਜੀ। ਹੂੰ ਹਾਂਜੀ।
ਯਾਰ ਜਦੋਂ ਗਰੀਬ ਤੋਂ ਤੁਸੀਂ 5000 ਉੱਤੇ ਰੱਖਣ ਡੇ ਆ, ਫਿਰ ਉਹ ਗਰੀਬ ਕਾਹਦਾ ਹੋ ਗਿਆ?
ਹਾਂ, ਇਹ ਤਾਂ ਗੱਲ ਹੈਗੀ ਹੈ ਜੀ। ਆ ਤੁਸੀਂ ਗਰੀਬ ਕਹਿ ਕੇ ਮੱਝ ਲੈ ਰਹੇ ਆ, ਆਪ ਦਾ 5000 ਕਮਾ ਰਹੇ ਆ।
ਇਹ ਕੋ ਆਪ ਤਾਂ ਤੁਸੀਂ 5000 ਰੱਖ ਰਹੇ ਯਾਰ, ਇਹੋ ਜਿਹੇ ਬੰਦਿਆਂ ਤੋਂ ਬਚੋ।
ਹੂੰ
ਕਿੱਥੇ ਦੇਣਾ ਦੇਵੋਗੇ? ਕਹਿੰਦਾ ਮੇਰੀ ਜਨਾਨੀ ਭੱਜੀ ਆ। ਮੈਂ ਕਿਹਾ ਤੇਰਾ ਸਾਰਾ ਟੱਬਰ ਹੀ ਭੱਜਣਾ ਜੇ ਤਾਂ ਜਨਾਨੀ ਭੱਜੀ ਆ, ਰਹਿਣਾ ਹੀ ਕੁਛ ਨਹੀਂ ਆ।
ਹੂੰ, ਮਾੜੀ ਗੱਲ ਆ।
ਜਿਹੜੇ ਬੰਦੇ ਇਹੋ ਜਿਹੇ ਕਿੱਤੇ ਕਰਦੇ ਨਾ, ਜਿਹੜੇ ਪੈਸੇ ਇਦਾਂ ਕਮਾਉਂਦੇ ਆ, ਉਹਨਾਂ ਦਾ ਮੈਂ ਕੁਛ ਨਾ ਰਹਿੰਦਾ ਵੇਖਿਆ, ਕੁਛ ਨਹੀਂ ਰਿਹਾ ਕਦੇ ਅਜੇ ਤੱਕ।
ਹੂੰ ਹੂੰ, ਸਹੀ ਹੈ ਜੀ।
ਸੋ ਬਾਕੀ ਆਪਾਂ ਡਿਟੇਲ ਦਿੰਦੇ ਮਈਆਂ ਦੀ।
ਕਿਹੜੇ ਪਾਸੋਂ ਲੱਗੀਏ?
ਇਧਰੋਂ ਆ ਜਾਓ।
ਕਿੰਨਵਾਂ ਸੂਆ ਇਹਦਾ ਜੀ?
ਇਹ ਦੂਜਾ ਲਾ ਲਾ, ਤੀਜਾ ਲਾ ਲਾ, ਇੱਥੇ ਕੁ ਜਾਈ ਆ ਬਾਬੇ।
ਸੂਈ ਨੂੰ ਸਮਾਂ?
ਸਮਾਂ ਚੌਥਾ ਦਿਨ ਅੱਜ।
ਕਿੰਨੀ ਕੁ ਬੌਲੀ ਹੋਊ?
ਬੌਲੀ 9 ਕਿਲੋ ਤੋਂ ਬਾਹਰ ਹੋ ਗਈ ਬਾਬੇ।
ਕਿੰਨਾ ਕੱਢ ਜੂ?
ਮੇਰਾ ਖਿਆਲ 13 ਕਿਲੋ ਦੁੱਧ ਕੱਢਣਾ ਚਾਹੀਦਾ ਜਿੰਨਾ ਕੱਦ ਮੈਂ ਦਾ।
ਹੂੰ, ਵੱਡੀ ਤਾਂ ਬਹੁਤ ਆ।
ਵੱਡੀ ਬਹੁਤ ਆ ਕੱਦ ਦੇ ਹਿਸਾਬ ਨਾਲ, ਜੇ 13 ਕਿਲੋ ਬਣਾ ਕੱਢਿਆ ਤਾਂ ਫਿਰ ਇਹਨੇ ਕੀ ਕੱਢਣਾ?
ਹੂੰ, ਕੱਢੀਏ ਬਾਹਰ ਨੂੰ ਵਿਖਾਈਏ ਜੀ।
ਇਹ ਤਾਂ
9 ਕਿਲੋ ਬੌਲੀ ਬਾਈ ਦੱਸਦਾ ਕਿ 4 ਦਿਨਾਂ ਦੀ ਸੂਈ ਥੱਲੇ ਹਾਜ਼ਰ ਆ।
ਆ ਵਿਚਾਲਾ ਬੱਚਾ ਬੈਠਾ
ਵਿਚਾਲੜਾ ਬੱਚਾ ਇਹ ਇੱਕ ਨੰਬਰ ਦਾ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਚੌਥਾ ਦਿਨ ਅੱਜ ਹੋ ਗਿਆ, 9 ਕਿਲੋ ਬੌਲੀ ਹਾਜ਼ਰ ਹੈ। ਪੂਰੀ ਵੱਡੀ ਝੋਟੀ, ਦੂਜਾ ਸੂਆ, ਮੋਹਰਾ ਨਸਲ ਦੀ ਝੋਟੀ ਹੈ। ਕੋਈ ਭੈਣ ਭਰਾ ਨਿੱਕੀ ਨਾ ਮੰਨਿਓ, ਹਾਈਟ ਵਾਲੇ ਪਾਸੋਂ ਐਕਸਟਰਾ ਆਰਡੀਨਰੀ। ਬਾਕੀ ਵੀਡੀਓ ਬਣਾਉਣ ਦਾ ਸਮਾਂ,
ਉਹ ਜੂਤ ਆ ਗਈ
ਥਣ ਹਵਾਨੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰਿਓ, ਕਿਉਂਕਿ ਸੂਈ ਸਵਾਈ ਹੈਗੀ ਆ। 12:30 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਲਗਭਗ ਸਾਰਾ ਦਿਨ ਵਾਂਗੂ ਹੀ ਸਮਾਂ ਬਾਕੀ ਹੈ। ਜੇ ਕਿਤੇ ਚਵਾਈ ਦੇ ਟਾਈਮ ਵੀਡੀਓ ਬਣਾਉਂਦੇ ਹਵਾਨਾ ਦੁੱਧ ਨਾਲ ਭਰਿਆ ਆਉਣਾ ਸੀ। 9 ਕਿਲੋ ਬੌਲੀ ਹਾਜ਼ਰ ਹੈ, ਫੁੱਲ ਵੱਡੀ ਝੋਟੀ ਆ, ਦੂਜਾ ਸੂਆ, 13 ਕਿਲੋ ਦੁੱਧ ਜਹੇਦਾਰ ਦੱਸਦਾ ਕਿ ਇੱਥੇ ਖੁੱਲਾ ਪਿਆ ਜੂ। ਬਾਕੀ ਝੋਟੀ ਦਾ ਜਿਹੜੇ ਹਿਸਾਬ ਨਾਲ ਕੱਦ ਕਾਠ ਆ, ਢਾਂਚਾ, ਇੰਨਾ ਦੁੱਧ ਪਿਆਉਣ ਦਾ ਹੱਕ ਬਣਦਾ। ਬਾਕੀ ਹੁਣ ਅੱਗੇ ਬੰਦਾ ਸੇਵਾ ਵਾਲਾ ਹੋਵੇ।
ਸੇਵਾ ਵਾਲਾ ਤਾਂ ਹੋਵੇਗਾ।
ਹਾਂ,
ਜੇ ਹੁਣ ਮੇਰੇ ਵਾਂਗੂ ਹੋਵੇ ਨਹੀਂ
ਹਾਂ, ਬਾਈ ਕਹਿੰਦਾ ਜੇ ਕੋਈ ਸੁੱਕੀ ਤੂੜੀ ਤੇ ਬੰਨੀ ਰੱਖੇ ਮੱਝ, ਫੇਰ ਤਾਂ ਤੁਹਾਨੂੰ ਵੀ ਪਤਾ ਸੁੱਕੀ ਤੂੜੀ ਨਾਲ ਤਾਂ ਉਹ ਜਿਹਾ ਹੀ ਦੁੱਧ ਦੇਣਾ। ਮੈਂ ਅੱਗੇ ਵੀ ਆਮ ਹੀ ਗੱਲ ਕਰਦਾ ਹੁੰਦਾ, ਫਾਰਮਾਂ 'ਚ ਵੇਖੋ ਤੁਸੀਂ 40 40, 50 50, 60 60 ਲੀਟਰ, 70 70 ਲੀਟਰ ਗਾਵਾਂ ਦੁੱਧ ਦੇਈ ਜਾਂਦੀਆਂ, ਪਰ ਉਹ ਸੇਵਾ ਨਾ ਦਿੰਦੀਆਂ।
ਬਿਲਕੁਲ ਬਿਲਕੁਲ, ਸੇਵਾ ਨਾ ਦੇ ਦੇਗਾ
ਜੇ ਫਾਰਮ ਵਾਲੀ ਵੀ ਆਪਾਂ ਸੁੱਕੀ ਤੂੜੀ ਤੇ ਬੰਨ੍ਹ ਕੇ ਫੇਰ ਨਹੀਂ ਡਰਮ ਭਰਦੀ ਉਹ।
ਫੇਰ ਨਹੀਂ ਡਰਮ ਭਰਦੀ।
ਥਣ ਬਹੁਤ ਚੰਗਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਆ।
ਬਹੁਤ ਸੋਹਣਾ ਚੁਆਈ, ਬਹੁਤ ਚੰਗੀ ਹੈ ਜੀ।
ਚਵਾਈ ਬਾਈ ਜੀ ਨੇ ਦੱਸਤਾ ਪੂਰੀ ਚੰਗੀ ਆ।
ਇੱਕ ਬਾਲਟੀ ਲੈ ਕੇ ਚੱਕ ਕੇ ਯਾਰ,
ਬਾਕੀ ਸੂਈ ਸਵਾਈ ਹੈਗੀ ਆ, ਭਾਵੇਂ 2 ਟਾਈਮ ਭਾਵੇਂ 3 ਟਾਈਮ ਚੋ ਕੇ ਲੈ ਜਾਓ। ਦੋਸਤੋ, ਮੱਖੀ ਜੀ ਫਿਰਦੀ ਆ।
ਮੱਖੀ ਬਹੁਤ ਆ, ਮੱਖੀ ਤੋਂ ਬਹੁਤ ਰਾਤ ਮੇਰੇ ਮੱਖੀ ਨੇ ਬਹੁਤ ਤੰਗ ਕੀਤਾ ਮਈਆਂ ਨੂੰ।
ਸਹੀ ਹੈ ਜੀ।
ਇਹ ਤਾਂ ਕਦੀ ਉੱਧਰ ਤੜਫੇ, ਕਦੀ ਉੱਧਰ, ਫਿਰ ਇੱਥੇ ਹੀ ਧੂਣਾ ਲਾਇਆ ਰਾਤ।
ਸਹੀ ਹੈ ਜੀ, ਕਿਉਂਕਿ ਬਾਈ ਹੁਣੀ ਬਾਰ ਬਾਰ ਉਹ ਸਾਹਮਣੇ ਹੀ ਵੇਖ ਸਕਦੇ ਹੋ ਤੁਸੀਂ ਝੋਨਾ, ਉੱਪਰ ਖੇਤ ਵਾਲੀ ਮੱਖੀ ਮੋਟੀ ਆ।
ਮੱਖੀ ਰਾਤ ਮੱਛਰ ਬਹੁਤ ਹੁੰਦਾ ਵਾ। ਇੱਕ ਸਰੋਤਿਆਂ ਨੂੰ ਮੇਰੀ ਬੇਨਤੀ ਹੈ ਕਿ ਕੋਈ ਵੀਡੀਓ ਕੋਈ ਚਵਾਉਣੀ ਵੀ ਚਾਹਵੇ, ਮੈਂ ਆਨਲਾਈਨ ਵੀ, ਇਹ ਬਾਲਟੀ 10 ਕਿਲੋ ਦੀ ਆ।
ਹਾਂਜੀ।
ਇਹ ਉਹ ਦਲਾਲਾਂ ਵਾਲੀ ਬਾਲਟੀ ਨਹੀਂ ਰੱਖੀ ਵੀ 4 ਕਿਲੋ ਜਿੰਦੇ ਨਾਲ ਆਪਾਂ ਬਾਥਰੂਮ ਵਾਲੇ ਹੱਥੀ ਧੋਨੇ ਉਨੀ ਕੁ ਰੱਖੀ ਆ।
ਠੀਕ ਹੈ।
10 ਕਿਲੋ ਕੰਡੇ ਤੇ ਤੋਲ ਕੇ ਦੁੱਧ ਪੈਂਦਾ।
ਦੋਸਤੋ ਵੱਡੀ ਬਾਲਟੀ ਆ, ਯਾਨੀ ਕਿ ਤਾਉ ਥੱਲੋਂ ਲੈ ਕੇ ਇੱਕ ਬਰਾਬਰ ਹੀ ਆ, ਨਹੀਂ ਆਮ ਕਈਆਂ ਦੀ ਥੱਲੋਂ ਬਾਲਟੀ ਘੁੱਟਵੀਂ ਜੀ ਹੁੰਦੀ ਆ।
ਸਾਨੂੰ ਛੋਟੀ ਬਾਲਟੀ 'ਚ ਦੁੱਧ ਚੋਣ ਦਾ ਮਜ਼ਾ ਨਹੀਂ ਆਉਂਦਾ ਸੀ, ਉਹ ਮੈਂ ਹੀ ਨਹੀਂ ਘਰੇ ਰੱਖਦੇ ਜਿਹਦਾ ਛੋਟੀ ਬਾਲਟੀ 'ਚ ਦੁੱਧ ਚੋਣ।
ਸਹੀ ਹੈ ਜੀ।
ਜਿਹਨੇ ਦੁੱਧ ਨਾ ਦਿੱਤਾ ਬਾਲਟੀ ਨਾਲ ਫਿਰ ਫਾਇਦਾ ਕੀ ਆ, ਮੁੱਲ ਕੀ ਆ?
ਹਾਂ, ਇਹ ਤਾਂ ਗੱਲ ਹੈ। ਜਾਇਜ਼ ਜਿਹਾ ਮੁੱਲ ਦੱਸ ਦਈਏ ਜੀ।
ਬਾਬੇ ਜਮਾਂ ਜੇ ਇਸ ਭਾਅ ਦੀ, ਜਿਸ ਭਾਅ ਆਪਾਂ ਮੁੱਲ ਕਰ ਦੇਣਾ, ਮੈਂ ਦੇ ਦੇ, ਆਪਾਂ ਮੁਫਤ ਫੜਾ ਦਿਆਂਗੇ।
ਠੀਕ ਹੈ ਜੀ, ਬਿਲਕੁਲ ਜਾਇਜ਼ ਮੁੱਲ।
88,000 ਨੂੰ ਮੈਂ ਦੇ ਦਿਆਂਗੇ,
ਫੁੱਲ ਵੱਡੀ ਝੋਟੀ ਆ, 88,000 ਦੀ ਜਥੇਦਾਰ ਕਹਿੰਦਾ ਦੇ ਦੇਣੀ ਆ। ਬਾਕੀ ਤੁਸੀਂ ਵੀ ਜਦੋਂ ਬਾਈ ਉਹਨਾਂ ਦੇ ਘਰੇ ਆਓਗੇ, ਆ ਕੇ ਝੋਟੀ ਅੱਖਾਂ ਨਾਲ ਵੇਖੋਗੇ, ਐਡੀ ਝੋਟੀ ਕੋਈ 88,000 ਦੀ ਦਿੰਦਾ ਨਹੀਂ।
ਦੇ ਦੇ ਮੁਫਤ ਦੇ ਦਿਆਂਗੇ ਅਸੀਂ।
ਹਾਂ, ਤੇ ਵਿੱਚੋਂ ਫੇਰ ਵੀ ਮਾਣ ਛੋਟ ਛੱਪਾ ਹੋ ਜਾਊਗਾ, ਬੇਫਿਕਰ ਹੋ ਕੇ ਆ ਜਾਓ।
ਛੋੜ ਛੱਪਾ ਹੋ ਜੂ ਕੋਈ ਨਾ।
2 ਨੰਬਰ ਤੇ ਆ ਜਾਈਏ ਜੀ।
ਇਹ ਬਾਬਾ ਜੀ 2 ਨੰਬਰ ਸੂਈ ਨੂੰ ਤਕਰੀਬਨ ਇੱਕ ਹਫ਼ਤਾ ਹੋ ਗਿਆ, ਪਿਛਲੇ ਥਣ ਤੋਂ ਤਿਲ ਆ
ਠੀਕ ਹੈ ਜੀ। ਠੀਕ, ਬਹਿਣੀ ਕਿ ਕਬਹਿਣੀ?
ਕਵੈਣੀ, ਉਹ ਧਾਰਾਂ ਮਾੜੀਆਂ ਮੋਟੀਆਂ ਹੁੰਦੀਆਂ, ਆਪਾਂ ਤਿਲ ਮੰਨ ਕੇ ਦਿੰਦੇ ਆ।
ਠੀਕ ਹੈ ਜੀ, ਸਹੀ ਹੈ ਜੀ।
11 ਕਿਲੋ ਦੁੱਧ ਕੰਡੇ ਤੇ ਤੋਲ ਕੇ ਲੈ ਲਓ, 11 ਕਿਲੋ ਤੋਲ ਲਓ ਜੀ, ਇੱਕੋ ਜਿਹਾ ਬਰਾਬਰ ਧਾਰਾਂ ਤਿੰਨਾਂ ਥਣਾਂ ਦੀਆਂ, ਜਿੰਨਾ ਮਗਰਲੇ ਚ ਓਨਾ ਹੀ ਕੱਢ ਦੇਣਾ।
ਤਿੰਨਾਂ ਥਣਾਂ ਚੋਂ। ਠੀਕ ਹੈ ਜੀ। ਸਹੀ ਹੈ ਜੀ, ਸਹੀ ਹੈ। ਕੱਢੀਏ ਬਾਹਰ ਨੂੰ।
11 ਕਿਲੋ ਦੁੱਧ ਦੀ ਤੋਲ ਕੇ
ਤੋਲ ਕੇ 11 ਕਿਲੋ ਦੁੱਧ ਬਾਈ ਹੁਣੀ ਦੱਸਦੇ ਆ ਕਿ ਤਿੰਨਾਂ ਥਣਾਂ ਚੋਂ ਜਿਹੜਾ ਕਬਹਿਣੀ ਵਾਲਾ ਮਗਰਲਾ ਥਣ ਹੈ, ਉਹ ਤੋਂ ਬਾਈ ਜੀ ਹੁਣੀ ਦੱਸਦੇ ਆ ਕਿ ਕੁਛ ਧਾਰਾਂ ਹੀ ਆਉਂਦੀਆਂ, ਤੁਸੀਂ ਤਿਲ ਹੀ ਮੰਨੋ। 11 ਕਿਲੋ ਦੁੱਧ ਆ ਤਿੰਨਾਂ ਥਣਾਂ 'ਚ। ਬਾਕੀ ਤੋਰ ਕੇ ਤੁਹਾਨੂੰ ਵਿਖਾਉਣੇ ਆ। ਇਹਦੇ ਮਗਰ ਬੱਚਾ ਆ ਬੈਠਾ ਆ, 1 ਨੰਬਰ ਵਾਲਾ ਬੱਚਾ, ਇਹ 2 ਨੰਬਰ ਦਾ ਆ। ਜਿਹੜਾ ਵਿਚਾਲੇ ਬੱਚਾ ਬੈਠਾ ਇਹ 1 ਨੰਬਰ ਦਾ ਆ। ਬੂਰਾ ਦਾ ਤੁਸੀਂ ਰੰਗ ਨਾਲ ਹੀ ਲਾ ਲਓ, ਇਹ 3 ਨੰਬਰ ਦਾ, ਕਿਉਂਕਿ ਇੱਕ ਹੀ ਰਹਿ ਗਿਆ ਮਗਰ, ਇਹ ਆਪੇ ਹੀ 3 ਨੰਬਰ ਦਾ ਹੋਣਾ। 11 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਹੈ। ਬਾਕੀ ਗੱਭਣ ਦਾ ਵਹਿਮ ਹੁੰਦਾ, ਗੱਭਣ ਦਾ ਤਾਂ ਚਲੋ ਕਰ ਵਹਿਮ ਹਰੇਕ ਭੈਣ ਭਰਾ ਕਰਦਾ, ਪਤਾ ਨਹੀਂ ਇੰਨਾ ਦੁੱਧ ਦੇਊ ਕਿ ਨਹੀਂ ਦੇਊ, ਮਾਲਕ ਤਾਂ ਚਲੋ ਕਹਿ ਦਿੰਦਾ ਹੁੰਦਾ, ਪਰ ਇਹ ਤਾਂ ਕਰਮ ਵਾਲੀ ਸੂਈ ਸਵਾਈ ਹੈ।
ਭਾਵੇਂ ਅਗਲਾ 4 ਦਿਨ ਚੋ ਕੇ ਲੈ ਜੇ ਬਾਬੇ।
ਠੀਕ ਹੈ ਜੀ। ਬਾਈ ਕਹਿੰਦਾ ਭਾਵੇਂ ਅਗਲਾ 4 ਦਿਨ ਚੋ ਕੇ ਲੈ ਜੇ, ਤੁਹਾਡੇ ਸਾਹਮਣੇ ਆ, ਬੇਫਿਕਰ ਹੋ ਕੇ ਸੌਦਾ ਕਰ ਲਿਓ। ਸੁਬਾਹ ਵੀ ਚੋ ਲਿਓ, ਸ਼ਾਮ ਨੂੰ ਵੀ ਚੋ ਲਿਓ, ਅਗਲੇ ਦਿਨ ਫੇਰ ਚੋ ਲਿਓ। 3 ਟਾਈਮ ਬਹੁਤ ਹੁੰਦੇ ਆ, ਪਹਿਲੀ ਗੱਲ ਤਾਂ 2 ਟਾਈਮ ਹੀ ਬਹੁਤ ਹੁੰਦੇ ਆ, ਪਰ ਬਾਈ ਹਾਂ
ਦੁੱਧ ਤਾਂ ਬਾਬੇ ਇੱਕ ਟਾਈਮ ਹੀ ਲਾ ਦਿੰਦੀ ਮੈਂ।
ਪਿੰਡ ਦਾ ਤਾਂ ਘੀਰਿਆਂ ਤੋਂ ਹੀ ਪਤਾ ਲੱਗ ਜਾਂਦਾ।
ਹਾਂ, ਇੱਥੇ ਬਾਕੀ ਉਹ ਪਾਸ ਦਾ ਨਹੀਂ ਪਾਸ।
ਹਾਂ, ਸਹੀ ਗੱਲ ਹੈ ਜੀ। ਤੇ 11 ਕਿਲੋ ਰੈਡੀ ਆ, ਸੂਈ ਸਵਾਈ ਝੋਟੀ, 2 ਟਾਈਮ 4 ਟਾਈਮ ਰੀਝ ਨਾਲ ਤਸੱਲੀ ਕਰ ਲਿਓ। ਆ ਥਣ ਵੇਖ ਲਓ, ਹੱਥ ਦੀ ਚਵਾਈ ਵਾਲੇ ਆ। ਆ ਜਿਹੜਾ ਮਗਰਲਾ ਥਣ ਆ, ਇਹ ਤੋਂ ਤਿਲ ਹੈ, ਕੁਛ ਕੁ ਧਾਰਾਂ ਆਉਂਦੀਆਂ, ਤਿਲ ਮੰਨ ਕੇ ਆਵੇ ਅਗਲਾ। ਤਿੰਨਾਂ ਥਣਾਂ 'ਚ 11 ਕਿਲੋ ਦੁੱਧ ਆ ਕੰਡੇ ਵਾਲਾ। ਜੇ ਕਿਤੇ ਕਰਮ ਵਾਲੀ ਦਾ ਚੌਥਾ ਥਣ ਚੱਲਦਾ ਹੁੰਦਾ, 14-15 ਕਿਲੋ ਦੁੱਧ ਦਿੰਦੀ।
ਇਹ 15 ਪਲੱਸ ਕੱਢ ਦੇਣੇ ਸੀ ਆਰਾਮ ਨਾਲ ਬਾਬੇ।
ਜਿਹੜੀ ਤਿੰਨਾਂ ਥਣਾਂ 'ਚੋਂ 11 ਕਿਲੋ ਦੇਈ ਜਾਂਦੀ ਹੈ।
ਹੁਣ ਵੀ ਦੁੱਧ 13 ਕਿਲੋ ਦਊਗੀ ਝੋਟੀ, ਅਜੇ ਮੈਲਾ ਮਾਰਨਾ, ਮੈਲੇ ਤੇ ਆਉਣਾ, ਹਫਤੇ ਦੀ ਸੂਈ ਆ,
ਹਾਂ, ਹਫਤੇ ਦੀ ਸੂਈ ਆ, ਕੜਕੁੜ ਚੱਲ ਕੇ ਸਹੀ ਬਣੇ ਪਸ਼ੂ ਦੁੱਧ ਤੇ ਆਉਂਦਾ।
ਦੁੱਧ ਤੇ ਆਊਗਾ।
ਮੁੱਲ ਦੱਸ ਦਈਏ ਜਾਇਜ਼ ਜਾਇਜ਼ ਇਹਦਾ ਵੀ।
ਜਮਾਂ ਜਾਇਜ਼ ਬਾਬੇ 75,000 ਨੂੰ ਜਮਾਂ ਹੀ।
75,000 ਦੀ ਬਿਲਕੁਲ ਜਾਇਜ਼ ਮੁੱਲ।
ਤੈਨੂੰ ਉਧਰ ਕਿਹਾ ਸੀ ਕੌਡੀਆਂ ਦੇ ਭਾਅ ਦੇਣੀਆਂ ਆਪਾਂ, ਜੇ ਨਹੀਂ ਦਿੱਤੀਆਂ ਤਾਂ ਕਿਆ
ਸਹੀ ਹੈ। ਹਾਂ ਦੋਸਤੋ, 50-55 ਹਜ਼ਾਰ ਦੀ ਤਾਂ ਤੁਹਾਨੂੰ ਵੀ ਪਤਾ, ਬਾਕੀ ਸੂਈਆਂ ਸਵਾਈਆਂ ਹੈਗੀਆਂ, ਸਮਝਣ ਵਾਲੇ ਸਮਝ ਗਏ ਹੋਣਗੇ, ਆਪਾਂ ਦੂਜੀ ਗੱਲ ਨਹੀਂ ਕਹਿੰਦੇ, ਲਾਪੂ ਵਾਲੇ ਪਾਸੇ ਹੀ ਆ।
ਪਰਮਾਤਮਾ ਉਹ ਪਾਸੇ ਨਾ ਹੀ ਖੜੇ ਆਪਾਂ ਨੂੰ।
ਹਾਂ, 11 ਕਿਲੋ ਕੰਡੇ ਵਾਲਾ 75,000 ਦੀ ਦੇ ਦੇਣੀ ਹੈ। ਇੱਕ ਨੰਬਰ 13-14 ਕਿਲੋ ਦੁੱਧ ਪਿਆ ਜੂ, 4 ਦਿਨਾਂ ਦੀ ਸੂਈ ਆ, ਫੁੱਲ ਵੱਡੀ ਝੋਟੀ ਆ, 9 ਕਿਲੋ ਬੌਲੀ ਹਾਜ਼ਰ ਆ, 4 ਦਿਨਾਂ ਦੀ ਸੂਈ ਆ, ਮੁੱਲ 88,000।
88,000।
2 ਨੰਬਰ 75,000 ਦੀ 11 ਕਿਲੋ। 3 ਨੰਬਰ ਜੀ।
ਇਹ ਬਾਬੇ ਇਹਦੇ ਥੱਲੇ 9 ਤੋਂ 10 ਕਿਲੋ ਦੁੱਧ ਆ, ਮਹੀਨੇ ਤੋਂ ਉੱਪਰ ਦੀ ਸੂਈ ਆ।
ਠੀਕ ਹੈ ਜੀ,
ਉਹ ਥੋੜ੍ਹੇ ਜਿਹੇ ਡੋਕੇ ਪਾਉਣ ਲੱਗੇ, ਉਹਦੇ ਕਰਕੇ ਦੁੱਧ ਘਟ ਗਿਆ।
ਸਹੀ ਹੈ ਜੀ,
ਦੁੱਧ ਆਪਾਂ 9 ਕਿਲੋ ਕਹਿੰਦੇ, ਪਰ ਦੁੱਧ 10 ਕਿਲੋ ਹੀ ਆ। ਆਪਾਂ 9 ਕਿਲੋ ਮੰਨ ਕੇ ਲੈ ਲੈਣੇ, ਦੇ ਦਿੰਦੇ।
ਠੀਕ ਹੈ, ਕੱਢੀਏ ਬਾਹਰ ਨੂੰ।
9 ਕਿਲੋ ਤੋਂ ਉੱਪਰ ਹੋਇਆ ਕੰਡੇ ਤੋਂ ਤੋਲ ਕੇ ਤੇ ਭਾਵੇਂ ਕੋਈ 4 ਟਾਈਮ ਚੋ ਕੇ ਲੈ ਲੇ, ਨਾ ਹੋਇਆ ਤਾਂ ਨਾ ਕਰੇ।
ਠੀਕ ਹੈ ਜੀ। ਮਗਰੇ ਦੇ ਕੱਟਾ ਬਾਈ ਹੁਣੀ ਕਹਿੰਦੇ ਖੁੱਲੀ ਛੋੜ ਹੈ, 9 ਕਿਲੋ ਤੋਂ ਉੱਪਰ ਹੋਇਆ ਦੁੱਧ ਤਾਂ ਅਗਲਾ ਲੈ ਜੇ, ਜੇ ਘੱਟ ਹੋਇਆ ਨਾ ਲੈ ਜਾਵੇ।
ਮਗਰ ਘਟਾ ਪਿਓ।
ਦੁੱਧ 10 ਕਿਲੋ ਨਿਕਲੂ ਬਾਈ ਕਹਿੰਦਾ, ਤੁਸੀਂ 9 ਕਿਲੋ ਮੰਨ ਕੇ ਆ ਜਿਓ।
ਕੋਈ ਵੀਰ ਭਰਾ ਬੱਚਾ ਛੱਡਣਾ ਚਾਹਵੇ 3000 ਦਾ ਬੱਚਾ ਰੱਖ ਲਾਂਗੇ, ਮੈਂ ਲੈ ਜੂ।
ਬੱਚਾ ਜੇ ਕੋਈ ਭੈਣ ਭਰਾ ਛੱਡਣਾ ਚਾਹੁੰਦਾ, ਬੱਚਾ ਨਹੀਂ ਲਿਜਾਣਾ ਚਾਹੁੰਦਾ, ਕੱਟਾ 3000 ਦਾ ਬਾਈ ਕਹਿੰਦਾ ਬੱਚਾ ਅਸੀਂ ਰੱਖ ਲਾਂਗੇ। ਕੱਲੀ ਮੱਝ ਲਿਜਾਣ ਦਾ ਕੋਈ ਚਾਹਵਾਨ ਆ ਤਾਂ ਮੱਝ ਲੈ ਜੇ, ਦੁੱਧ 10 ਕਿਲੋ ਆ, 9 ਕਿਲੋ ਮੰਨ ਕੇ ਅਗਲਾ ਆ ਜੇ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਖੁੱਲੀ ਛੋੜ ਆ, ਆਪਦੀ ਰੀਝ ਨਾਲ ਆਇਓ, ਤਸੱਲੀ ਕਰਕੇ ਲਿਆਇਓ, ਸੁਬਾਹ ਆਇਓ, ਚਾਹ ਪਾਣੀ ਪੀਓ ਤੇ ਚੋ ਲਿਓ ਆ ਕੇ।
ਟਾਈਮ ਮੇਰਾ ਵੀਰ ਜ਼ਰੂਰ ਨੋਟ ਕਰਾ ਦੀ ਮੇਰਾ ਬਾਬਾ।
ਹਾਂਜੀ,
ਉਹ ਮੇਰੇ ਸਾਡੇ ਟਾਈਮ ਕਈ ਵਾਰੀ ਬੰਦਾ ਕਹਿੰਦਾ ਯਾਰ ਤੁਸੀਂ ਐਂ ਹੀ ਦੱਸਤਾ ਟਾਈਮ, ਤੁਸੀਂ ਕੀ ਪਤਾ ਝੂਠ ਨਹੀਂ ਬੋਲਦੇ।
ਸਹੀ ਹੈ ਜੀ। 12:30 ਵੀਡੀਓ ਬਣਾ ਰਹੇ ਆ, ਥਣ ਹਵਾਨਿਆਂ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸੂਈਆਂ ਸਵਾਈਆਂ ਹੈਗੀਆਂ, ਸ਼ਾਮ ਤੱਕ ਹਵਾਨੇ ਦੁੱਧ ਨਾਲ ਭਰ ਲੈਣੇ ਆ। ਇੱਕ ਨੰਬਰ ਥੱਲੇ 9 ਕਿਲੋ ਬੌਲੀ ਕੰਡੇ ਵਾਲੀ, 13-14 ਕਿਲੋ ਦੁੱਧ ਪਿਆ ਜੂ। 2 ਨੰਬਰ ਥੱਲੇ 11 ਕਿਲੋ ਕੰਡੇ ਵਾਲਾ ਦੁੱਧ, ਤਿੰਨਾਂ ਥਣਾਂ ਚੋਂ 75,000 ਦੀ ਦੇ ਦੇਣੀ। 75,000 ਦੀ ਕੌਣ ਦਿੰਦਾ 11 ਕਿਲੋ ਦੁੱਧ ਵਾਲੀ, ਫਿਰ ਵੀ ਮਾਣ ਹੋ ਜਾਊਗਾ। 3 ਨੰਬਰ ਦਾ ਵੀ ਛੱਡ ਕੇ ਮੁੱਲ ਜਾਇਜ਼
ਬਾਬੇ ਜਮਾਂ ਜਾਇਜ਼। ਆਪਾਂ ਜੇ ਉਹਨਾਂ ਨੂੰ 5000 ਖਵਾਉਣਾ ਸੀ ਵਿੱਚੋਂ, ਆਪਾਂ ਉਹ 5000 ਛੱਡ ਦੇਗਾ, ਆਪਾਂ 68,000 ਦੀ ਦੇ ਦਿਆਂਗੇ ਜਮਾਂ ਹੀ।
68 ਦੀ। ਚੱਕੋ ਜੀ, 68,000 ਦੀ ਦੇ ਦੇਣੀ ਆ। ਬੂਰੀ ਨੀਲੀ ਰਾਵੀ ਦੀ ਮੱਝ, ਸੁਨੱਖੀ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ, 68,000 ਦੀ ਦੇ ਦੇਣੀ ਆ। 10 ਕਿਲੋ ਦੁੱਧ ਆ, 9 ਕਿਲੋ ਮੰਨ ਕੇ ਆ ਜਾਓ। ਮਗਰ ਕੱਟਾ 3000 ਦਾ ਬਾਈ ਕਹਿੰਦਾ ਰੱਖ ਲਾਂਗੇ ਆਪਾਂ,
ਹਾਂ, ਫਿਰ 65,000 ਦੇ ਦੇ ਕੋਈ।
ਫਿਰ 65,000 ਦੀ ਬਾਈ ਕਹਿੰਦਾ ਦੇ ਦਿਆਂਗੇ। 10 ਕਿਲੋ ਦੁੱਧ ਆ, 9 ਕਿਲੋ ਮੰਨ ਕੇ ਅਗਲਾ ਆ ਜੇ।
ਸਿੰਗਲ ਹੱਡੀ ਦੀ ਹੈ ਆ, ਤੁਸੀਂ ਵੇਖ ਲਓ।
ਥੋੜੀ ਜਿਹੀ ਸਾਂਭੀ ਨਹੀਂ ਕਿਸੇ ਨੇ ਬਾਬੇ, ਥੋੜੀ ਸਾਂਭਣੀ ਪੈਣੀ ਨੂੰ ਹਰਾ ਪਵੇ ਤੇ ਮੈਂਹ ਆਪੇ ਜਿਹੜੀ ਆ ਰੁੱਤ ਚ ਆ ਜੇ।
ਹਾਂ, ਇਹ ਤਾਂ ਗੱਲ ਹੈ। ਸਹੀ ਹੈ ਜੀ।
ਹਰੇ ਨੂੰ ਮੰਨਦੀ ਆ ਇਹ, ਤੇ ਆਪਣੇ ਕੋਲ ਹਰਾ ਹੈ ਨਹੀਂ ਪਾਵਾਂਗੇ।
ਆਪਾਂ ਸੁੱਕੇ ਨੀਰੇ ਵਾਲੇ ਆ।
ਆਪਾਂ ਸੁੱਕੇ ਤੇ ਚੱਲਦੇ ਆ।
ਹਾਂ, ਸਹੀ ਹੈ।
ਅਸੀਂ ਹੈ ਹੀ ਸੁੱਕੇ ਆ ਤੇ ਸੁੱਕੇ ਤੇ ਚੱਲਣਾ।
ਸਹੀ ਹੈ।
ਕਿਸੇ ਦਾ ਰੇਟ ਵੱਧ ਲਾਇਆ ਤਾਂ ਦੱਸ ਦੇ ਮੈਨੂੰ ਬਾਬੇ ਹੁਣ ਵੀ।
ਨਹੀਂ, ਜਿਵੇਂ ਜਾਇਜ਼ ਮੁੱਲ, ਜਿੰਨਾ ਦੁੱਧ ਪਸ਼ੂਆਂ ਥੱਲੇ ਤਿਆਰ ਹੈ ਉਸ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ ਹੈ। ਇੱਕ ਨੰਬਰ 88,000 ਦੀ, 9 ਕਿਲੋ ਬੌਲੀ ਹੈ, 4 ਦਿਨਾਂ ਦੀ ਸੂਈ ਹੈ, ਮੋਹਰਾ ਨਸਲ ਦੀ ਫੁੱਲ ਵੱਡੀ ਦੂਜਾ ਸੂਆ ਝੋਟੀ। 2 ਨੰਬਰ 11 ਕਿਲੋ ਦੁੱਧ ਕੰਡੇ ਵਾਲਾ 75,000 ਦੀ, ਹਫਤੇ ਦੀ ਸੂਈ ਹੈ, ਦੁੱਧ ਅਜੇ ਹੋਰ ਬਾਜੂ 2 ਕਿਲੋ, ਬਾਕੀ ਘਟ ਵੀ ਜਾਂਦਾ ਹੁੰਦਾ ਜੇ ਤੁਸੀਂ ਸੇਵਾ ਨਾ ਕੀਤੀ, ਸੁੱਕੀ ਤੂੜੀ ਤੇ ਬੰਨੀ ਰੱਖਿਆ।
ਮੁੜ ਕੇ ਮੈਨੂੰ ਨਾ ਕਿਹੋ, ਮੈਨੂੰ ਨਾ ਕਿਹੋ।
ਹਾਂ, ਮਗਰੋਂ ਬਾਈ ਕਹਿੰਦਾ ਆਪਾਂ ਨਾ ਕਿਉਂ ਜੇ ਤੁਸੀਂ
ਲੋੜ ਦੇ ਸਮੇਂ ਦੇ ਨਾਲ ਫਸੀਆਂ ਹੁੰਦੀਆਂ ਬਾਬੇ।
ਸਹੀ ਹੈ ਜੀ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦੇ ਆ ਕਿਉਂਕਿ ਤਿੰਨੇ ਪਸ਼ੂ ਸੂਏ ਸਵਾਏ ਆ, ਥਣਾਂ ਹਵਾਨੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ। 12:30 ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ ਬਿਲਕੁਲ ਸਸਤੇ ਮੁੱਲ ਦੇ ਸੂਏ ਸਵਾਏ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।